ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮ ਸਾਥੀਓ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ 21 ਮਾਰਚ 2025 ਨੂੰ ਜੋ ਖੰਨਾ ਵਿਖੇ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ, ਉਸ ਦੇ ਸੰਦਰਭ ਦੇ ਵਿੱਚ ਮੈਂ ਤੇ ਮੇਰਾ ਪਰਿਵਾਰ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਸੀ। ਜੋ ਪੰਜਾਬ ਦੀ ਆਪ ਸਰਕਾਰ ਆ, ਸੇਵਾ ਦੇ ਜਿੰਨੇ ਵੀ ਸਰਕਾਰੀ ਅਦਾਰੇ ਨੇ ਜੋ ਪੰਜਾਬ ਦੇ ਲੋਕਾਂ ਨੂੰ ਤਿਲ ਫੁੱਲ ਸਸਤੀਆਂ ਸਹੂਲਤਾਂ ਦਿੰਦੇ ਨੇ, ਜਿਵੇਂ ਬਿਜਲੀ, ਪਾਣੀ, ਸਿਹਤ, ਸਿੱਖਿਆ, ਆਵਾਜਾਈ ਸਮੇਤ ਹੋਰ ਜਿੰਨੇ ਵੀ ਸਰਕਾਰੀ ਅਦਾਰੇ ਨੇ। ਸੋ ਪੰਜਾਬ ਦੀ ਆਪ ਸਰਕਾਰ ਵੱਲੋਂ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਕੇਂਦਰ ਦੀ ਫਾਸੀਵਾਦੀ ਮੋਦੀ ਹਕੂਮਤ ਤੇ ਸਾਮਰਾਜੀ ਦਿਸ਼ਾ ਨਿਰਦੇਸ਼ਾਂ ਤਹਿਤ ਇਹਨਾਂ ਸਾਰਿਆਂ ਹੀ ਅਦਾਰਿਆਂ ਤੇ ਨਿੱਜੀਕਰਨ ਦਾ ਹੱਲਾ ਵਿੱਢਿਆ ਹੋਇਆ ਗਾ। ਸੋ ਜਿਹੜਾ ਨਿੱਜੀਕਰਨ ਦਾ ਇਹ ਹੱਲਾ ਗਾ, ਇਸੇ ਹੱਲੇ ਤਹਿਤ ਹੀ ਜਿੰਨੇ ਸੇਵਾ ਦੇ ਅਦਾਰੇ ਨੇ ਸਰਕਾਰੀ, ਉਹਨਾਂ ਦੇ ਵਿੱਚ ਜਿਹੜੀਆਂ ਤੈਅਸ਼ੁਦਾ ਸਰਕਾਰੀ ਅਸਾਮੀਆਂ ਨੇ, ਜਿਨ੍ਹਾਂ ਤੇ ਰੈਗੂਲਰ ਭਰਤੀ ਹੁੰਦੀ ਹੈ, ਕੰਮ ਭਾਰ ਮੁਤਾਬਕ ਜੋ ਤੈਅਸ਼ੁਦਾ ਅਸਾਮੀਆਂ ਨੇ, ਉਹ ਸਾਰੀਆਂ ਅਸਾਮੀਆਂ ਨੂੰ ਖਤਮ ਕੀਤਾ ਜਾ ਰਿਹਾ ਹੈਗਾ। ਨਿੱਜੀਕਰਨ ਦੇ ਇਸ ਹੱਲੇ ਤਹਿਤ ਹੀ ਸਮੂਹ ਸਰਕਾਰੀ ਵਿਭਾਗਾਂ ਦੇ ਸਮੂਹ ਕੈਟਾਗਰੀਆਂ ਦੇ ਹੀ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਮਰਜ ਕਰਕੇ ਪੱਕਾ ਨਹੀਂ ਕੀਤਾ ਜਾ ਰਿਹਾ। ਸਮੂਹ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਨੂੰ ਇਸੇ ਹੱਲੇ ਤਹਿਤ, ਜਾਣੀ ਕਿ ਜਿਹੜਾ ਲੇਬਰ ਐਕਟ 1948 ਦੇ ਮੁਤਾਬਕ ਜੋ ਤਨਖਾਹ ਅੱਜ ਦੀ ਮਹਿੰਗਾਈ ਦੇ ਮੁਤਾਬਕ ਬਣਦੀ ਹੈ ਇੱਕ ਠੇਕਾ ਮੁਲਾਜ਼ਮ ਦੀ 35 ਤੋਂ 40 ਹਜ਼ਾਰ ਦੇ ਵਿਚਕਾਰ ਜੋ ਬਣਦੀ ਹੈ, ਉਹ ਤਨਖਾਹ ਨਹੀਂ ਦਿੱਤੀ ਜਾ ਰਹੀ। ਸੋ ਸਾਥੀਓ, ਨਿੱਜੀਕਰਨ ਦਾ ਜਿਹੜਾ ਹੱਲਾ ਗਾ, ਇਹੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਇਹੀ ਹੈ, ਨਿੱਜੀਕਰਨ ਦਾ ਹੱਲਾ। ਸੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਆ ਜਿਹੜਾ, ਇਹ ਪਿਛਲੇ ਲੰਮੇ ਸਮੇਂ ਤੋਂ, ਐ ਮੰਨੋ ਵੀ 2016 ਤੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਹੋਂਦ ਵਿੱਚ ਆਇਆ ਸੀ, ਉਦੋਂ ਤੋਂ ਹੀ ਨਿੱਜੀਕਰਨ ਦੇ ਹੱਲੇ ਨੂੰ ਮੋੜਨ ਲਈ ਲਗਾਤਾਰ ਸੰਘਰਸ਼ਾਂ ਦੇ ਰਾਹ ਤੇ ਚੱਲਿਆ ਹੋਇਆ ਹੈਗਾ। ਸੋ ਇਹੋ ਇੱਕੋ ਇੱਕ ਸਵੱਲੜਾ ਰਾਹ ਹੈਗਾ ਸੰਘਰਸ਼ਾਂ ਦਾ, ਜਿਹੜਾ ਇਸ ਨਿੱਜੀਕਰਨ ਦੇ ਹੱਲੇ ਨੂੰ ਰੋਕ ਸਕਦਾ ਹੈਗਾ। ਸੋ ਲਗਾਤਾਰਤਾ ਸੰਘਰਸ਼ਾਂ ਦੇ ਵਿੱਚ ਮੋਰਚੇ ਵੱਲੋਂ ਰੱਖੀ ਜਾ ਰਹੀ ਹੈ। ਜਿਹੜਾ 21 ਤਰੀਕ ਦਾ, 21 ਮਾਰਚ ਦਾ ਖੰਨਾ ਰੈਲੀ ਆ, ਇਹ ਵੀ ਇਸੇ ਗੱਲ ਨੂੰ ਲੈ ਕੇ, ਜਾਣੀ ਕਿ ਅਸੀਂ ਸਮੂਹ ਠੇਕਾ ਮੁਲਾਜ਼ਮ ਮੋਰਚੇ ਦੇ ਜਿਹੜੇ ਆਗੂ ਆ ਲੱਗੇ ਹੋਏ ਆ ਵੀ ਜਿੰਨੇ ਵੀ ਸਰਕਾਰੀ ਵਿਭਾਗਾਂ ਦੇ ਠੇਕਾ ਮੁਲਾਜ਼ਮ ਆ, ਉਹ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ, ਵੱਧ ਤੋਂ ਵੱਧ ਸ਼ਾਮਲ ਹੋਣ, ਆਪਣੇ ਪਰਿਵਾਰਾਂ ਤੇ ਬੱਚਿਆਂ ਸਮੇਤ ਸ਼ਾਮਲ ਹੋਣ। ਜਦੋਂ ਅਸੀਂ ਇਸ ਸਵੱਲੜੇ ਰਾਹ 'ਤੇ ਚੱਲਾਂਗੇ ਤਾਂ ਫਿਰ ਇਹ ਹੱਲਾ ਵੀ ਮੁੜ ਜਾਣਾ ਗਾ। ਜੇ ਹੱਲਾ ਮੁੜ ਗਿਆ ਸਾਥੀਓ, ਤਾਂ ਫਿਰ ਆਪਾਂ ਵਿਭਾਗਾਂ ਦੇ ਵਿੱਚ ਮਰਜ ਹੋ ਕੇ ਪੱਕੇ ਵੀ ਹੋ ਜਾਵਾਂਗੇ, ਫਿਰ ਸਰਕਾਰ ਦੀ ਮਜਬੂਰੀ ਬਣ ਜਾਣੀ ਆ। ਕਿਉਂਕਿ ਜਦੋਂ ਨਿੱਜੀਕਰਨ ਦਾ ਹੱਲਾ ਮੁੜ ਗਿਆ ਤਾਂ ਫਿਰ ਜਿਹੜੀਆਂ ਸਰਕਾਰੀ ਅਸਾਮੀਆਂ ਹੁੰਦੀਆਂ ਤੈਅਸ਼ੁਦਾ, ਉਹ ਇਹਨਾਂ ਨੂੰ ਕੰਪਲੀਟ ਕਰਨੀਆਂ ਪੈਣੀਆਂ ਨੇ। ਫਿਰ ਆਟੋਮੈਟਿਕ ਹੀ ਜਿਹੜੇ ਠੇਕਾ ਮੁਲਾਜ਼ਮ ਉਹਨਾਂ ਨੂੰ ਪੱਕਾ ਕਰਨਾ ਪੈਣਾ ਗਾ। ਸੋ ਸਾਥੀਓ, ਨਿੱਜੀਕਰਨ ਦਾ ਹੱਲਾ ਜਦੋਂ ਤੱਕ ਇਹ ਨਹੀਂ ਮੁੜਦਾ, ਉਦੋਂ ਤੱਕ ਜਿਹੜਾ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲੀ ਗੱਲ ਦੂਜੇ ਨੰਬਰ 'ਤੇ ਆਉਂਦੀ ਆ, ਫੇਰ ਜਾ ਕੇ ਉਹ ਗੱਲ ਹੋਣੀ ਹੈ ਸਾਥੀਓ। ਪਹਿਲਾ ਸਾਡਾ ਨਿਸ਼ਾਨਾ ਨਿੱਜੀਕਰਨ ਹੋਣਾ ਚਾਹੀਦਾ। ਸੋ ਨਿੱਜੀਕਰਨ ਦੇ ਹੱਲੇ ਖਿਲਾਫ ਹੀ ਆਪਾਂ ਪਿਛਲੇ ਲੰਮੇ ਸਮੇਂ ਤੋਂ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਦੇਖੋ ਸਾਥੀਓ, ਕੱਲੀਆਂ ਕੱਲੀਆਂ ਜਥੇਬੰਦੀਆਂ ਬਹੁਤ ਆਪਾਂ ਲੜ ਲਏ, ਬਹੁਤ ਆਪਣਾ ਜਿਹੜਾ ਪੀਰੀਅਡ ਹੋ ਗਿਆ, ਮਤਲਬ ਸੇਵਾ ਕਾਲ ਦਾ ਸਮਾਂ ਹੋ ਗਿਆ, ਬਹੁਤ ਲੰਮਾ ਹੋ ਗਿਆ, 20-20, 25-25 ਸਾਲ ਆਪਣੀ ਮਤਲਬ ਸੇਵਾ ਕਾਲ ਦਾ ਹੋ ਗਿਆ। ਸੋ ਇਕੱਲੇ ਇਕੱਲੇ ਬਹੁਤ ਜਥੇਬੰਦੀਆਂ ਨੇ ਜ਼ੋਰ ਲਾਇਆ ਹੈਗਾ ਸਾਥੀਓ, ਪਰ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ, ਪੱਕਾ ਹੋਣ ਵਾਲੀ ਜਾਂ ਹੋਰ ਮੰਗਾਂ ਨੇ ਜਿੰਨੀਆਂ ਵੀ। ਸੋ ਇਸ ਲੋੜ 'ਚੋਂ ਹੀ ਆਪਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ 2016 ਦੇ ਵਿੱਚ ਬਣਾਇਆ ਸੀਗਾ ਤੇ ਮੋਰਚੇ ਦੇ ਬੈਨਰ ਹੇਠ ਆਪਾਂ ਜਿੰਨੇ ਵੀ ਸੰਘਰਸ਼ ਕੀਤੇ ਆ ਤੇ ਇੱਥੋਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ, ਬੇਸ਼ੱਕ ਉਹ ਕਿਸੇ ਵੀ ਰੰਗ ਦੀ ਹੋਵੇ, ਉਹਨੂੰ ਬੋਲਣ ਵਾਸਤੇ ਮਜਬੂਰ ਕੀਤਾ। ਪਿਛਲੀ ਅਕਾਲੀ ਭਾਜਪਾ ਸਰਕਾਰ 2017 ਦੇ ਵਿੱਚ ਆਪਾਂ ਦੀ ਵੈਲਫੇਅਰ ਐਕਟ 2016 ਉਹਨੂੰ ਉਹ ਬਣਾਉਣ ਵਾਸਤੇ ਮਜਬੂਰ ਕੀਤਾ ਸੀਗਾ। ਸੋ ਸਾਥੀਓ, ਅਗਲੀ ਸਰਕਾਰ ਜੋ ਕੈਪਟਨ ਸਰਕਾਰ ਸੀ, ਉਹਨੇ ਉਹ ਕਾਨੂੰਨ ਨੂੰ ਮਤਲਬ ਲਾਗੂ ਨਹੀਂ ਕੀਤਾ ਤੇ ਜਾਣੀ ਕਿ ਲਾਸਟ ਸਮੇਂ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਜਾਣੀ ਕਿ ਉਹ ਕਾਨੂੰਨ ਸੀਗਾ, ਹੋਰ ਵੀ ਉਹਨੂੰ ਜਾਣੀ ਕਿ ਪੇਤਲਾ ਕਰਤਾ, ਹਲਕਾ ਕਰਤਾ। ਉਹਦੇ 'ਚ ਬੋਰਡ ਤੇ ਕਾਰਪੋਰੇਸ਼ਨਾਂ ਉਹ ਕੱਢ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਅਸੀਂ ਜ਼ਿਆਦਾਤਰ ਠੇਕਾ ਮੁਲਾਜ਼ਮ ਕੰਮ ਕਰਦੇ ਹਾਂ। ਸੋ ਸਾਥੀਓ, ਸਮਾਂ ਮੰਗ ਕਰਦਾ ਗਾ ਵੀ ਸੰਘਰਸ਼ ਨੂੰ ਹੋਰ ਆਪਾਂ ਅੱਗੇ ਵਧਾਈਏ। ਜਿਹੜੀ ਆਹ ਸਰਕਾਰ ਹੈ, ਇਹਨੂੰ ਵੀ 3 ਸਾਲ ਹੋ ਗਏ ਬਣੀ ਨੂੰ। 3 ਸਾਲਾਂ ਦੇ ਵਿੱਚ ਘੱਟੋ ਘੱਟ 28 ਵਾਰ ਮੀਟਿੰਗਾਂ ਸਰਕਾਰ ਇਹ ਲਿਖਤੀ ਤੌਰ 'ਤੇ ਦੇ ਕੇ ਮੁੱਕਰ ਚੁੱਕੀ ਹੈ। ਸਾਨੂੰ ਕੀ ਕਰਦੇ ਆ ਸਰਕਾਰ ਵੀ ਅੱਗੇ ਮੀਟਿੰਗ ਦੀ ਚਿੱਠੀ ਕਰ ਦਿੰਦੀ ਹੈ, ਜਾਰੀ ਕਰ ਦਿੰਦੀ ਹੈ। ਸੋ ਇਸ ਵਾਰ ਕੀ ਹੋਇਆ, ਜਿਹੜਾ 19 ਫਰਵਰੀ ਨੂੰ ਮੀਟਿੰਗ ਸੀ, ਉਹਦੇ ਵਿੱਚ ਅੱਗੇ ਵੀ ਡੇਟ ਨਹੀਂ ਦਿੱਤੀ, ਜਾਣੀ ਕਿ ਲੋਕਾਂ ਨੂੰ ਸਰਕਾਰ ਆ ਜਿਹੜੇ ਲੜਨ ਵਾਲੇ ਲੋਕਾਂ ਨੂੰ ਅਕਾਉਣਾ ਥਕਾਉਣਾ ਚਾਹੁੰਦੀ ਹੈ। ਸੋ ਸਾਥੀਓ, ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਅੱਕਣ ਥੱਕਣ ਵਾਲੇ, ਜੱਕਣ ਵਾਲੇ ਠੇਕਾ ਮੁਲਾਜ਼ਮ ਨਹੀਂ ਆ। ਅਸੀਂ ਸੰਘਰਸ਼ ਕਰਾਂਗੇ, ਅਸੀਂ ਨਿੱਜੀਕਰਨ ਦੇ ਹੱਲੇ ਨੂੰ ਰੋਕਾਂਗੇ, ਅਸੀਂ ਵਿਭਾਗਾਂ ਵਿੱਚ ਮਰਜ ਹੋ ਕੇ ਪੱਕੇ ਵੀ ਹੋਵਾਂਗੇ। ਸੋ 3 ਸਾਲ ਸਰਕਾਰ ਨੇ ਲੰਘਾ ਲਿਆ ਸਾਥੀਓ। ਸਰਕਾਰ ਦਾ ਇਹ ਮੰਤਵ ਆ ਵੀ ਆਪਾਂ 4.5 ਸਾਲ ਕਿਵੇਂ ਨਾ ਕਿਵੇਂ ਲੰਘਾ ਲਈਏ, ਕਿਉਂਕਿ ਇਹਨਾਂ ਦੀ ਮਜਬੂਰੀ ਆ ਨਿੱਜੀਕਰਨ ਕਰਨਾ ਸਾਰੇ ਵਿਭਾਗਾਂ ਦਾ। ਉਹਨਾਂ ਦਾ ਕੰਮ ਆ ਨਿੱਜੀਕਰਨ ਕਰਨਾ ਤੇ ਸਾਡਾ ਕੰਮ ਆ ਨਿੱਜੀਕਰਨ ਨੂੰ ਰੋਕਣਾ। ਜਦੋਂ ਤੱਕ ਨਿੱਜੀਕਰਨ ਨਹੀਂ ਰੁਕਦਾ, ਓਨਾ ਚਿਰ ਸਾਥੀਓ ਸਾਰੇ ਮਸਲੇ ਹੱਲ ਨਹੀਂ ਹੋਣੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਨੀ ਚਾਹੀਦੀ ਹੈ। ਜਦੋਂ ਆਪਾਂ 21 ਮਾਰਚ ਨੂੰ ਇਕੱਠੇ ਹੋਵਾਂਗੇ ਉੱਥੇ, ਤਾਂ ਅਸੀਂ ਪੁੱਛਾਂਗੇ ਸਰਕਾਰ ਨੂੰ ਵੀ ਜਦੋਂ ਇਹ ਸੇਵਾ ਦੇ ਅਦਾਰੇ ਆ ਜਿਹੜੇ ਸਾਰੇ ਪੱਕੇ ਅਦਾਰੇ ਆ, ਸਾਰੇ ਦੇਸ਼ ਦੀ ਵੰਡ ਦੇ ਸਮੇਂ ਤੋਂ ਇਹ ਪੱਕੇ ਅਦਾਰੇ ਚੱਲਦੇ ਆ ਰਹੇ ਆ, ਠੀਕ ਆ। 1991 ਦੇ ਵਿੱਚ ਜੋ ਨਵੀਆਂ ਆਰਥਿਕ ਸੁਧਾਰ ਨੀਤੀਆਂ ਆਈਆਂ ਨੇ, ਉਹਨਾਂ ਤਹਿਤ।